ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਲੋਕ ਅਕਸਰ ਹੀ ਇਹ ਗੱਲ ਕਹਿੰਦੇ ਹਨ ਕਿ ਜਿਹੜਾ chupehra sahib ਹੈ, ਸ਼ਹੀਦਾਂ ਸਾਹਿਬ ਐਤਵਾਰ ਦੇ ਦਿਨ ਜੋ ਕੱਟਿਆ ਜਾਂਦਾ ਹੈ, ਇਹ ਇੱਕ ਪਖੰਡਵਾਦ ਹੈ। ਇਸ ਵਿੱਚ ਗੁਰਬਾਣੀ ਪੜ੍ਹਨੀ ਪਖੰਡ ਦਾ ਇੱਕ ਹਿੱਸਾ ਹੈ। ਸਾਰੇ ਹੀ ਲੋਕ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਿਸ਼ਵਾਸ ਤੋਂ ਇੱਥੇ ਤੁਰੀ ਜਾ ਰਹੇ ਹਨ, ਇੱਕ ਦੂਜੇ ਵੱਲ ਵੇਖ ਕੇ ਇੱਥੇ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਇਹੋ ਜਿਹੇ ਲੋਕਾਂ ਦੀ ਸੋਚ ਨੂੰ ਸਹੀ ਕਰਨ ਦੇ ਲਈ ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਓ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਅਸੀਂ ਤੁਹਾਨੂੰ ਗੁਰਬਾਣੀ ਤੇ ਗੁਰੂ ਘਰ ਦੇ ਨਾਲ ਜੋੜ ਸਕੀਏ ਜੀ। ਸਾਧ ਸੰਗਤ ਜੀ, ਅਕਸਰ ਇਹ ਗੱਲ ਅਸੀਂ ਮਹਾਂਪੁਰਖਾਂ ਦੇ ਮੂੰਹੋਂ ਸੁਣਦੇ ਹੀ ਹਾਂ ਕਿ ਗਲਤੀਆਂ ਤਾਂ ਪਰਮਾਤਮਾ ਮਾਫ ਕਰ ਦਿਓ, ਤੁਸੀਂ ਗੁਰਬਾਣੀ ਪੜ੍ਹ ਕੇ ਤਾਂ ਵੇਖੋ, ਅਜਿਹਾ ਸਕੂਨ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ। ਤੁਸੀਂ ਇੱਕ ਵਾਰੀ ਹੱਥ 'ਚ ਗੁਟਕਾ ਫੜ ਕੇ ਤਾਂ ਵੇਖੋ। ਹੁਣ ਗੱਲ ਕਰਦੇ ਹਾਂ ਜੀ ਅੱਜ ਦੇ ਵੀਡੀਓ ਦੇ ਵਿਸ਼ੇ ਦੇ ਬਾਰੇ ਵਿੱਚ। ਵੇਖੋ ਸਾਧ ਸੰਗਤ ਜੀ, ਗੁਰੂ ਘਰ ਦਾ ਜਿਹੜਾ ਮਤਲਬ ਹੁੰਦਾ ਹੈ, ਇੱਥੋਂ ਦੀ ਇੱਕ ਸਿਧਾਂਤ ਦੀ ਗੱਲ ਕਰਨੀ ਬੜੀ ਹੀ ਜ਼ਰੂਰੀ ਹੋ ਜਾਂਦੀ ਹੈ। ਉਹਦੀ ਵਿਆਖਿਆ ਨੂੰ ਗਲਤ ਢੰਗ ਨਾਲ ਵੀ ਕਈ ਸੰਗਤਾਂ ਆਪਣੇ ਵਿਚਾਰ ਕੱਢ ਲੈਂਦੀਆਂ ਹਨ। ਗੁਰੂ ਘਰ ਵਿੱਚ ਆਉਣਾ, ਅੰਮ੍ਰਿਤ ਵੇਲੇ ਆ ਜਾਣਾ ਤੇ ਸੰਧਿਆ ਵੇਲੇ ਵੀ ਆ ਜਾਣਾ ਜਾਂ ਫਿਰ ਰਾਤ ਵੇਲੇ ਆ ਜਾਣਾ। ਜੇਕਰ ਤੁਹਾਡੇ ਕੋਲ ਸਮਾਂ ਹੋਵੇ ਤਾਂ ਤੁਸੀਂ ਦੁਪਹਿਰੇ ਕਥਾ ਕੀਰਤਨ ਸੁਣੋ, ਗੁਰਬਾਣੀ ਪੜ੍ਹੋ, japji sahib ਪੜ੍ਹੋ, ਭਾਵੇਂ sukhmani sahib ਪੜ੍ਹ ਲਓ। ਗੁਰੂ ਘਰ ਮੱਸਿਆ ਤੇ ਜਾਓ, ਭਾਵੇਂ ਪੁੰਨਿਆ ਤੇ ਜਾਓ, ਭਾਵੇਂ ਨਵੇਂ ਸਾਲ ਤੇ ਜਾਓ, ਚਾਹੇ ਤੁਸੀਂ ਸੰਗਰਾਂਦ ਤੇ ਹੀ ਗੁਰੂ ਘਰ ਦੇ ਨਾਲ ਜਾਓ, ਪਰ ਸਿੱਖ ਸੰਗਤ ਦੇ ਨਾਲ ਜੁੜਨਾ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈ। ਭਾਵੇਂ ਕੋਈ ਵੀ ਦਿਨ ਤਿਉਹਾਰ ਹੋਵੇ, ਭਾਵੇਂ ਕੋਈ ਵੀ ਵਾਰ ਹੋਵੇ, ਜਦੋਂ ਗੁਰਦੁਆਰੇ ਅਸੀਂ ਆ ਹੀ ਗਏ ਤਾਂ ਫਿਰ ਇਹਨਾਂ ਵਿਚਾਰਾਂ ਦੇ ਵਿੱਚ ਪੈਣ ਦੀ ਕੀ ਜ਼ਰੂਰਤ ਹੈ ਕਿ ਅੱਜ ਕੋਈ ਖਾਸ ਦਿਨ ਨਹੀਂ ਹੈ। ਸਾਧ ਸੰਗਤ ਜੀ, ਇਸੇ ਦੇ ਵਿੱਚ ਕੋਈ ਪਖੰਡ ਨਹੀਂ ਰਹਿ ਜਾਂਦਾ। ਜਦੋਂ ਗੁਰੂ ਕੋਲ ਆ ਜਾਈਦਾ ਹੈ, ਸਤਿਗੁਰ ਉਦੋਂ ਹੀ ਫਲ ਦੇਣਾ ਸ਼ੁਰੂ ਕਰ ਦਿੰਦੇ ਹਨ। ਸਤਿਗੁਰ ਸੇਵੇ ਤਾਂ ਫਲ ਪਾਏ, ਥਿੱਤੀ ਵਾਰ ਸਭ ਸ਼ਬਦ ਸੁਹਾਏ। ਜਦੋਂ ਗੁਰੂ ਜੀ ਦੇ ਕੋਲ ਆ ਕੇ ਅਸੀਂ ਨਾਮ ਹੀ ਜਪ ਲਿਆ, ਸਾਰੇ ਹੀ ਸੋਭਨੀਕ ਹੋ ਜਾਂਦੇ ਹਾਂ। ਸਫਲ ਮੂਰਤ ਸਫਲਾ ਘੜੀ, ਇੱਜ਼ਤ ਛੇ ਨਾਲ ਪਿਆਰ ਦੁੱਖ ਸੰਤਾਪ ਨਾ ਲੱਗਈ, ਜਿਸ ਹਰ ਕਾ ਨਾਮ ਆਧਾਰ। ਜਦੋਂ ਸੱਚੇ ਪਰਮਾਤਮਾ ਜੀ ਦੇ ਕੋਲ ਅਸੀਂ ਆ ਜਾਂਦੇ ਹਾਂ ਨਾ ਸਾਧ ਸੰਗਤ ਜੀ, ਜਦੋਂ ਅਸੀਂ ਕਿਤੇ ਅੱਧੀ ਘੜੀ ਵੀ ਜਾਂ ਅੱਧਾ ਪਹਿਰ ਵੀ ਗੁਰੂ ਘਰ ਚਲੇ ਜਾਈਏ ਤਾਂ ਸਾਡਾ ਜੀਵਨ ਉਦੋਂ ਤੋਂ ਹੀ ਸਫਲਾ ਹੋਣਾ ਸ਼ੁਰੂ ਹੋ ਜਾਂਦਾ ਹੈ ਜੀ।
ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰੋ, ਭਵ ਸਾਗਰ ਤੋਂ ਤਰ ਗਿਆ। ਸਾਧ ਸੰਗਤ ਜੀ, ਸਿੱਖ ਜਗਤ ਵਿੱਚ ਅੱਜ ਕੱਲ੍ਹ ਚੁਪਹਿਰੇ ਦੀ ਮਰਿਆਦਾ ਬਹੁਤ ਜ਼ਿਆਦਾ ਚੱਲ ਰਹੀ ਹੈ ਅਤੇ ਇਸ ਦੇ ਉੱਪਰ ਉਂਗਲ ਉਠਾਉਣ ਵਾਲੇ ਵੀ ਬਹੁਤ ਸਾਰੇ ਹੀ ਉੱਠ ਰਹੇ ਹਨ, ਪਰ ਫਿਰ ਵੀ ਕਾਫੀ ਲੋਕ ਇਹ ਗੱਲ ਨੂੰ ਬਹੁਤ ਹੀ ਨਕਾਰ ਕੇ ਆਪਣੇ ਗੁਰੂ ਦੇ ਨਾਲ ਪਿਆਰ ਨਿਭਾ ਰਹੇ ਹਨ ਤੇ ਕਈ ਇਹ ਵਿਚਾਰ ਸਾਂਝੀ ਕਰਦੇ ਹਨ ਕਿ ਸੰਗਤਾਂ ਨੇ ਤਾਂ ਇਹ ਕੰਮ ਨਵਾਂ ਹੀ ਸ਼ੁਰੂ ਕਰ ਲਿਆ ਹੈ। ਕਈ ਲੋਕ ਇਸ ਗੱਲ ਤੋਂ ਦੁਖੀ ਵੀ ਬਹੁਤ ਹਨ ਕਿ ਲੋਕਾਂ ਨੇ ਤਾਂ chupehra sahib ਕੱਟਣ ਲੱਗਿਆਂ ਸਾਡੇ ਰਸਤੇ ਹੀ ਰੋਕੇ ਹੁੰਦੇ ਹਨ, ਜਾਂ ਕਈ ਕਹਿ ਦਿੰਦੇ ਹਨ ਕਿ ਐਤਵਾਰ ਦੇ ਦਿਨ ਤਾਂ ਉਧਰੋਂ ਲੰਘਣਾ ਇੰਨਾ ਮੁਸ਼ਕਿਲ ਹੋ ਜਾਂਦਾ ਹੈ, ਲੋਕ ਵੇਖੋ ਵੇਖੀ ਹੀ chupehra sahib ਕੱਟਣਾ ਸ਼ੁਰੂ ਕਰ ਦਿੱਤਾ ਹੈ, ਜਾਂ ਲੋਕਾਂ ਨੇ ਘਰੋਂ ਨਿਕਲਣ ਦਾ ਬਹਾਨਾ ਬਣਾਇਆ ਹੋਇਆ ਹੈ। ਕਈ ਤਾਂ ਇਹ ਵੀ ਕਹਿਣ ਲੱਗ ਪਏ ਹਨ ਕਿ ਬਾਣੀ ਮੰਤਰ ਹੈ, ਰੋਗ ਸੋਗ ਕੱਟਦੀ ਹੈ, ਤੇ ਫਿਰ ਹੋਸਪਿਟਲ ਕਾਹਦੇ ਲਈ ਬਣਾਏ ਹੋਏ ਹਨ। ਸਾਧ ਸੰਗਤ ਜੀ, ਜਿਹੜੇ ਤਰਕ ਕਰ ਰਹੇ ਹਨ, ਜਿਨ੍ਹਾਂ ਦੀ ਭਾਵਨਾ ਉਹਨਾਂ ਦੇ ਤੇ ਰੋਗ ਸੁੱਖ ਬਾਣੀ ਕੱਟਦੀ ਹੈ। ਗੁਰਪੂਰਾ ਪੂਰੀ ਤਾਂ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟਲਾ। ਗੁਰ ਕੀ ਬਾਣੀ ਜਿਸ ਮਨ ਵਸੇ, ਦੁੱਖ ਦਰਦ ਸਭ ਤਾਂ ਕੇ ਨਸੇ। ਮਹਾਰਾਜ ਤਾਂ ਕਹਿੰਦੇ ਹਨ, ਬਾਣੀ ਜਿਹਦੇ ਅੰਦਰ ਟਿਕ ਜਾਂਦੀ ਹੈ, ਭਾਵੇਂ ਤਾਂ ਉਹਨੂੰ ਡਾਕਟਰ ਵੀ ਜਵਾਬ ਦੇ ਦੇਣ, ਰੋਗ ਸੋਗ ਉਹਦੇ ਨਹੀਂ ਮਿਟਦੇ, ਤੇ ਜਿਹੜੀ ਬਾਣੀ ਹੁੰਦੀ ਹੈ ਉਹ ਮਿਟਾ ਦਿੰਦੀ ਹੈ। ਕਈ ਬਹੁਤ ਸਾਰੇ ਲੋਕ ਚੁਪਹਿਰੇ ਦਾ ਖੰਡਨ ਕਰ ਰਹੇ ਹਨ। ਸਾਧ ਸੰਗਤ ਜੀ, ਸਿੱਖ ਕੌਮ ਅੱਜਕੱਲ੍ਹ ਬਹੁਤ ਹੀ ਨਾਜ਼ੁਕ ਹਾਲਾਤਾਂ ਦੇ ਵਿੱਚ ਚੱਲ ਰਹੀ ਹੈ। ਸਾਰੇ ਹੀ ਪਾਸਿਆਂ ਤੋਂ ਉਹਨਾਂ ਦੇ ਉੱਪਰ ਹਮਲੇ ਹੋ ਰਹੇ ਹਨ। ਕਈ ਇਹੋ ਜਿਹੇ ਵੀ ਧਰਮ ਉੱਭਰ ਕੇ ਬਾਹਰ ਆ ਰਹੇ ਹਨ ਜਿਹੜੇ ਕਿ ਖਰੀਦੋ ਫਰੋਖਤ ਕਰਦੇ ਹਨ ਤੇ ਆਪਣੇ ਧਰਮ ਨੂੰ ਵਧਾ ਰਹੇ ਹਨ ਤੇ ਆਰਥਿਕ ਮੰਦੀ ਦਾ ਫਾਇਦਾ ਉਠਾ ਕੇ ਲੋਕਾਂ ਨੂੰ ਉਸ ਧਰਮ ਦੇ ਵੱਲ ਬਹੁਤ ਜ਼ਿਆਦਾ ਧਕੇਲ ਰਹੇ ਹਨ। ਮਾਝੇ ਦੀ ਧਰਤੀ ਤੇ ਇਹਨਾਂ ਦਾ ਪ੍ਰਤਾਪ ਬਹੁਤ ਜ਼ਿਆਦਾ ਵੱਧ ਰਿਹਾ ਹੈ। ਸਾਧ ਸੰਗਤ ਜੀ, ਫਿਰ ਇੱਥੇ ਸ਼ਹੀਦ ਸਿੰਘਾਂ ਦੀ ਕਲਾ ਆਪ ਹੀ ਵਰਤ ਜਾਵੇਗੀ। ਬੇਅੰਤ ਸੰਗਤਾਂ ਇਕੱਠੀਆਂ ਹੋ ਕੇ ਸ਼ਹੀਦਗੰਜ ਅੰਮ੍ਰਿਤਸਰ ਸਾਹਿਬ ਵਿਖੇ chupehra sahib ਵਿੱਚ ਹਿੱਸਾ ਲੈਂਦੀਆਂ ਹਨ। ਚੁਪਹਿਰੇ ਦਾ ਅਰਥ ਸਮਝ ਲਿਓ ਕਿ ਚਾਰ ਪਹਿਰ, ਭਾਵ ਕਿ ਦਿਹਾੜੀ ਦੇ ਵਿੱਚ 24 ਘੰਟੇ ਤਾਂ ਹੁੰਦੇ ਹਨ, ਅੱਠਾਂ ਪਹਿਰਾਂ ਦਾ ਚੁਪਹਿਰਾ ਹੁੰਦਾ ਹੈ, ਭਾਵ ਕਿ ਚੌਥਾ ਹਿੱਸਾ, ਦੋ ਪਹਿਰ ਭਾਵ ਕਿ 6 ਘੰਟੇ ਬਣ ਜਾਂਦੇ ਹਨ। ਪਰ ਕਈ ਚਾਰ ਹੀ ਕਹਿ ਕੇ ਉਸ ਨੂੰ ਚੁਪਹਿਰੇ ਦਾ ਨਾਮ ਦੇ ਦਿੰਦੇ ਹਨ, ਪਰ ਨਹੀਂ, 6 ਘੰਟੇ 24 ਘੰਟਿਆਂ ਦਾ ਚੌਥਾ ਹਿੱਸਾ ਬਣਦਾ ਹੈ। ਹੁਣ ਫਿਰ ਉੱਥੇ ਕੀ ਹੁੰਦਾ ਹੈ ਕਿ japji sahib, sukhmani sahib ਤੇ 6 ਘੰਟੇ ਬਾਣੀ ਪੜ੍ਹੀ ਜਾਂਦੀ ਹੈ। ਯਾਦ ਰੱਖਿਓ, ਪੁੱਛਿਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿ ਇਹ ਮੰਤਰ ਇਹਦਾ ਫਾਇਦਾ ਹੈ ਜਾਂ ਨਹੀਂ ਹੈ, ਤਾਂ ਵੇਖਣਾ ਕਿ ਤੁਹਾਨੂੰ ਪਰਮਾਤਮਾ ਜੀ ਆਪ ਜਵਾਬ ਦੇਣਗੇ। ਕਹਿੰਦੇ ਹਨ ਕਿ ਮਹਾਮੰਤਰ ਨਾਨਕ katha ਹਰ ਕੇ ਗੁਣ ਗਾਈ, ਸੁਨਤ ਜਪਤ ਹਰ ਨਾਮ ਜਸ, ਤਾਕੀ ਦੂਰ ਬਲਾਈ। ਤੇਰੇ ਗਲੋਂ ਬਲਾਵਾਂ ਲਹਿ ਜਾਣੀਆਂ ਹਨ ਜੇ ਤੂੰ ਇਸ ਮੰਤਰ ਦਾ ਜਾਪ ਕਰੇਂਗਾ। ਸਾਧ ਸੰਗਤ ਜੀ, ਕਦੇ ਵੀ ਤੰਤਰਾਂ ਮੰਤਰਾਂ ਦੇ ਵਿੱਚ ਫਸ ਕੇ ਉਸ ਦਾ ਜਾਪ ਨਹੀਂ ਕਰਨਾ। ਸਾਧ ਸੰਗਤ ਜੀ, ਇਹਨਾਂ ਸਾਰੇ ਹੀ ਪਖੰਡਾਂ ਤੋਂ ਉੱਪਰ ਉੱਠ ਕੇ ਤੁਸੀਂ ਗੁਰਬਾਣੀ ਦੇ ਨਾਲ ਜੁੜਨਾ ਹੈ। ਤੁਸੀਂ ਚੁਪਹਿਰਾ ਕੱਟਣਾ ਨਹੀਂ ਛੱਡਣਾ। ਇਹੋ ਜਿਹੇ ਲੋਕ ਤਾਂ ਬਹੁਤ ਕੁਝ ਆਖਦੇ ਹੀ ਰਹਿੰਦੇ ਹਨ। ਤੁਸੀਂ ਬਾਣੀ ਕਿਸੇ ਵੀ ਸਮੇਂ ਪੜ੍ਹ ਸਕਦੇ ਹੋ। ਜੇਕਰ ਤੁਹਾਨੂੰ ਜਾਣ ਵਿੱਚ ਉੱਥੇ ਕੋਈ ਤੰਗੀ ਆਉਂਦੀ ਹੈ ਤੇ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਵੀ chupehra sahib ਦੀ ਹਾਜ਼ਰੀ ਲਗਵਾ ਸਕਦੇ ਹੋ। ਤਾਂ ਫਿਰ ਤੁਸੀਂ ਆਪ ਹੀ ਵੇਖ ਲੈਣਾ, ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਹਨ ਉਹਨਾਂ ਦੇ ਨਾਲ ਕੀ ਵਰਤਦਾ ਹੈ ਤੇ ਤੁਹਾਡੇ ਨਾਲ ਕੀ ਵਰਤੇਗਾ। ਜੇਕਰ ਤੁਹਾਡੀ ਸੱਚੀ ਸ਼ਰਧਾ ਹੋਵੇਗੀ ਤਾਂ ਪਰਮਾਤਮਾ ਜੀ ਤੁਹਾਨੂੰ ਘਰ ਬੈਠਿਆਂ ਹੀ chupehra sahib ਕੱਟਣ ਦਾ ਫਲ ਦੇ ਦੇਣਗੇ। ਤਾਂ ਤੁਸੀਂ ਦੇਖਣਾ ਕਿ ਸ਼ਹੀਦ ਸਿੰਘਾਂ ਦੀ ਕਿਰਪਾ ਤੁਹਾਡੇ ਸਿਰ ਤੇ ਕਿਵੇਂ ਹਮੇਸ਼ਾ ਦੇ ਲਈ ਬਣ ਜਾਵੇਗੀ। ਪਰ ਸਾਧ ਸੰਗਤ ਜੀ, ਇਸ ਦੇ ਲਈ ਸਭ ਤੋਂ ਵੱਡੀ ਭੂਮਿਕਾ ਸਿੱਖ ਜਗਤ ਦੇ ਵਿੱਚ ਨਿਭਾਉਂਦਾ ਹੈ ਜੀ ਅੰਮ੍ਰਿਤ ਵੇਲਾ। ਸਭ ਤੋਂ ਪਹਿਲਾਂ ਅਸੀਂ ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦੇਈਏ, ਅੰਮ੍ਰਿਤ ਵੇਲੇ ਨੂੰ ਸੰਭਾਲਣਾ ਸ਼ੁਰੂ ਕਰੀਏ, ਗੁਰਬਾਣੀ ਦੇ ਲੜ ਲੱਗ ਜਾਈਏ। ਇਹ ਸਭ ਤੋਂ ਵੱਡੀ ਭੂਮਿਕਾ ਨਿਭਾਵੇਗਾ ਸਾਡੀ ਜ਼ਿੰਦਗੀ ਦੇ ਵਿੱਚ। ਤੁਹਾਡੀ ਜ਼ਿੰਦਗੀ ਦੇ ਦੋ ਪਹਿਰ ਹੀ ਤੁਹਾਡੀ ਜ਼ਿੰਦਗੀ ਨੂੰ ਸਫਲਾ ਕਰ ਦੇਣਗੇ। ਤੁਹਾਡਾ ਇਸ ਜਗਤ ਤੇ ਆਉਣਾ ਹੀ ਸਫਲਾ ਹੋ ਜਾਵੇਗਾ। ਜਿਵੇਂ ਹੀ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਦੇ ਹੋ, ਜਿਵੇਂ ਮੇਰੀਆਂ ਭੈਣਾਂ ਉਹ ਰਸੋਈ ਦਾ ਕੰਮ ਕਰਦੀਆਂ ਹਨ, ਜੇਕਰ ਉਹ ਤੜਕੇ ਉੱਠ ਕੇ ਪਹਿਲਾਂ ਗੁਰਬਾਣੀ ਪੜ੍ਹਨਗੀਆਂ ਤਾਂ ਉਹਨਾਂ ਦੇ ਕੰਮ ਵੀ ਸਮੇਂ ਸਿਰ ਹੋ ਜਾਣਗੇ। ਤੇ ਜਿਹੜੇ ਮੇਰੇ ਵੀਰ ਹਨ, ਜਿਵੇਂ ਉਹ ਆਪਣੇ ਕੰਮਾਂ ਕਾਰਾਂ ਨੂੰ ਜਾਂਦੇ ਹਨ, ਜੇਕਰ ਉਹ ਵੀ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦੇਣ ਤਾਂ ਉਹ ਵੀ ਕਦੇ ਵੀ ਆਪਣੇ ਕੰਮਾਂ ਕਾਰਾਂ ਤੋਂ ਲੇਟ ਨਹੀਂ ਹੋਣਗੇ, ਕਦੇ ਵੀ ਕਿਸੇ ਟੈਨਸ਼ਨ ਦਾ ਸ਼ਿਕਾਰ ਨਹੀਂ ਹੋਣਗੇ ਕਿ ਅੱਜ ਮੇਰਾ ਇਹ ਕੰਮ ਰਹਿ ਗਿਆ ਹੈ। ਜੇਕਰ ਸਮੇਂ ਸਿਰ ਉੱਠੋਗੇ ਤਾਂ ਤੁਹਾਡੀ ਜ਼ਿੰਦਗੀ ਵੀ ਸੁਖਾਲੀ ਹੋਵੇਗੀ ਤੇ ਤੁਸੀਂ ਪਰਮਾਤਮਾ ਜੀ ਦੀ ਮਿਹਰ ਨੂੰ ਵੀ ਹਾਸਿਲ ਕਰ ਪਾਓਗੇ। ਸਾਧ ਸੰਗਤ ਜੀ, ਅਸਲ ਵਿੱਚ ਤਾਂ ਮੁਰਾਦਾਂ ਗੁਰੂ ਜੀ ਨੇ ਹੀ ਪੂਰੀਆਂ ਕਰਨੀਆਂ ਹੈ। ਭਾਵੇਂ ਅਸੀਂ chupehra sahib ਵਿੱਚ ਕੱਟ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਵਾ ਲਈਏ ਜਾਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਜੀ ਦੇ ਨਾਲ ਜੁੜ ਜਾਈਏ। chupehra sahib ਜੇਕਰ ਤੁਸੀਂ ਉੱਥੇ ਜਾ ਕੇ ਨਹੀਂ ਕੱਟ ਸਕਦੇ ਤਾਂ ਘਰ ਵੀ ਕੱਟ ਸਕਦੇ ਹੋ। ਉੱਥੇ ਵੀ ਤਾਂ ਗੁਰਬਾਣੀ ਪੜ੍ਹੀ ਜਾਂਦੀ ਹੈ। ਜੇਕਰ ਅਸੀਂ ਗੁਰਬਾਣੀ ਦਾ ਹਿੱਸਾ ਬਣ ਜਾਵਾਂਗੇ ਤਾਂ ਕੋਈ ਮਾੜੀ ਗੱਲ ਨਹੀਂ ਹੈ। ਉੱਥੇ ਕੋਈ ਪਖੰਡਵਾਦ ਨਹੀਂ ਹੈ, ਉੱਥੇ ਬਸ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਜਿਹੜਾ ਸਮਾਂ ਸਾਡੇ ਕੋਲ ਕਈ ਕੰਮਾਂ ਕਾਰਾਂ ਦੇ ਵਿੱਚ ਘਰ ਵਿੱਚ ਨਹੀਂ ਮਿਲਦਾ ਸਾਨੂੰ, ਉਹੀ ਸਮਾਂ ਸਾਨੂੰ ਪਰਮਾਤਮਾ ਦੇ ਘਰ ਵਿੱਚ ਸੰਗਤਾਂ ਦੇ ਨਾਲ ਜੁੜ ਕੇ ਇਕੱਠ ਦੇ ਵਿੱਚ ਬੈਠ ਕੇ ਬਹੁਤ ਹੀ ਆਨੰਦ ਆਉਂਦਾ ਹੈ। ਸਾਧ ਸੰਗਤ ਜੀ, ਤੁਸੀਂ ਵੀ ਕਿਤੇ chupehra sahib ਕੱਟ ਕੇ ਵੇਖਣਾ ਜੀ ਕਿ ਤੁਹਾਨੂੰ ਵੀ ਕਿਵੇਂ ਆਨੰਦ ਆ ਜਾਵੇਗਾ। ਤੇ ਜੇਕਰ ਤੁਹਾਡੇ ਕੋਲ ਉੱਥੇ ਪਹੁੰਚਿਆ ਨਹੀਂ ਜਾ ਸਕਦਾ ਜਾਂ ਕੋਈ ਮਜਬੂਰੀ ਹੈ ਤਾਂ ਤੁਸੀਂ ਘਰ ਵਿੱਚ ਵੀ chupehra sahib ਦੇ ਨਾਲ ਗੁਰਬਾਣੀ ਦਾ ਜਾਪ ਆਪਣਾ ਘਰੇ ਬੈਠ ਕੇ ਕਰ ਸਕਦੇ ਹੋ। ਤਾਂ ਤੁਹਾਨੂੰ ਘਰੇ ਬੈਠਿਆਂ ਹੀ ਸ਼ਹੀਦ ਸਿੰਘਾਂ ਦੀ ਮਿਹਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।